ਪਹਾੜਾਂ ਵਿੱਚੋਂ ਵਗਦਾ ਸੰਧੂਰ ਦੇਖ ਉੱਡ ਜਾਣਗੇ ਹੋਸ਼, ਇੱਥੇ ਪਹੁੰਚ ਗੁੰਗੇ ਤੇ ਅੰਨੇ ਵੀ ਹੋ ਜਾਂਦੇ ਠੀਕ। ਮਾਤਾ ਚਿੰਤਪੁਰਨੀ ਦੇ ਜੰਗਲਾਂ 'ਚ ਹੋਇਆ ਚਮਤਕਾਰ। ਸਾਹਮਣੇ ਜਿਹੜੀ ਪਹਾੜੀ ਆ ਜੀ, ਉਹਦੇ ਵਿੱਚੋਂ
ਪਹਾੜੀ ਉਹਦੇ ਵਿੱਚੋਂ ਥੱਲੇ ਸੰਧੂਰ ਵਗਦਾ ਹੈ।
ਪਹਾੜੀ ਤੋਂ ਕਾਫੀ ਉੱਚੀ ਹੈ, ਲੇਕਿਨ ਸੰਧੂਰ ਨੀਚੇ ਨਿਕਲਦਾ ਹੈ।
ਸਦੀਆਂ ਹੋ ਗਈਆਂ ਕਹਿੰਦੇ ਨਿਕਲਦੇ ਨੂੰ।
ਅਸੀਂ ਦੱਸਿਆ ਨਹੀਂ ਵੀ ਸਾਡੇ ਹੋਸ਼ ਤੇ ਪਹਿਲੇ ਸੀ।
ਹਾਂਜੀ, ਕੰਮ ਨਹੀਂ ਕਰਦੀ, ਉੱਥੇ ਮੱਥਾ ਟੇਕੋ ਤੇ ਚਾਂਦੀ ਦੀ ਜੀਭ ਚੜਾ ਦਿਓ ਜੀ, ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਜ਼ੁਬਾਨ ਆ ਜਾਂਦੀ।
ਮਤਲਬ ਜੀਭ ਜਿਹੜੀ ਆ ਕੰਮ ਨਹੀਂ ਕਰਦੀ। ਅੱਛਾ ਜੀ ਜੀ ਉਹਦੀ ਜ਼ਬਾਨ ਆ ਜਾਏਗੀ ਨਾ ਜੀ, ਰੋਸ਼ਨੀ ਵੀ ਆਉਂਦੀ ਆ,
ਅੱਖਾਂ ਦੀ ਰੋਸ਼ਨੀ ਵੀ ਅਗਰ ਕਮਜ਼ੋਰ ਹੋਵੇ, ਮੱਥਾ ਟੇਕੇ ਤਾਂ ਹੋ ਪੂਰੀ ਹੋ ਜਾਂਦੀ।
ਪੂਰੀ ਹੁੰਦੀ ਆ।
ਉਹ ਪੂਰਨ ਤਾਂ ਹੀ ਹੋਣੀ ਜਿਸ ਵੇਲੇ ਉਹਨਾਂ ਨੇ ਸੰਧੂਰ ਮੱਥੇ ਤੇ ਲਾਣਾ।
ਜੀਭ ਵੀ ਚੜ੍ਹਾਉਂਦੇ, ਅੱਖ ਵੀ ਚੜ੍ਹਾਉਂਦੇ ਲੋਕੀ।
ਅੱਛਾ, ਇੱਥੇ ਆ ਗਏ,
ਥਥਲਾਉਂਦੀ ਜੀਭ ਜਿਹਦੀ, ਮਤਲਬ ਸਾਫ਼ ਜੀਭ ਨਹੀਂ ਬੋਲਦੀ, ਮੱਥਾ ਟੇਕ ਕੇ ਜਾਂਦੇ, ਸੁੱਖਣ ਸੁੱਖ ਕੇ ਜਾਂਦੇ,
ਠੀਕ ਆ ਜੀ। ਅੱਛਾ, ਉਹ ਪੂਰੀ ਹੋ ਜਾਂਦੀ, ਠੀਕ ਹੋ ਜਾਂਦੀ ਹੈ ਜੀ।
ਪੂਰੇ ਹੋ ਜਾਂਦੇ।
ਤੇ ਅੱਖ
ਅੱਖ ਦਾ ਵੀ ਇੱਦਾਂ ਹੀ ਹੈ।
ਜਿਨ੍ਹਾਂ ਦੀ ਮਤਲਬ ਨਿਗਾਹ ਘੱਟ ਆ।
ਪਰਮਾਤਮਾ ਦੇ ਰੰਗ ਹੀ ਆ ਉਹ ਤਾਂ।
ਸਾਨੂੰ ਦੱਸਿਓ ਜੀ ਕਿਹੜੀ ਪਹਾੜੀ ਆ ਜਿੱਥੋਂ ਸੰਧੂਰ ਨਿਕਲਦਾ ਆ?
ਸਾਹਮਣੇ ਸਰ।
ਬਿਲਕੁਲ ਸਾਹਮਣੇ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੋਲ ਰਹੱਸਮਈ ਜੰਗਲ ਦਿਖਾਲਣ ਲੈ ਕੇ ਆਏ ਹਾਂ, ਜਿਹੜੇ ਸਦੀਆਂ ਪਹਿਲਾਂ ਜੋਗੀਆਂ ਦੁਆਰਾ ਕਿੱਲੇ ਗਏ ਸੀਗੇ। ਇਸ ਜੰਗਲ ਦੇ ਵਿੱਚ ਕਹਿੰਦੇ ਜਿਹੜੀਆਂ ਪਹਾੜੀਆਂ ਆ ਉਹਨਾਂ ਵਿੱਚੋਂ ਸੰਦੂਰ ਨਿਕਲਦਾ ਆ ਤੇ ਉੜਨੇ ਸੱਪਾਂ ਦਾ ਤਾਂ ਕਹਿੰਦੇ ਇੱਥੇ ਕਹਿਰ ਆ, ਜਿਨ੍ਹਾਂ ਕਰਕੇ ਜੋਗੀਆਂ ਨੂੰ ਇਹ ਜੰਗਲ ਜਿਹੜੇ ਕਿੱਲਣੇ ਪਏ ਸੀਗੇ। ਇਸ ਜੰਗਲ ਦੇ ਵਿੱਚ ਦਿਨੇ ਆਉਣ ਤੋਂ ਵੀ ਪਹਿਲਾਂ ਹਰ ਕੋਈ ਸੌ ਵਾਰ ਸੋਚਦਾ ਆ, ਜਿੱਥੇ ਅਸੀਂ ਤੁਹਾਨੂੰ ਲੈ ਕੇ ਆਏ ਆ। ਹੁਣ ਤੁਸੀਂ ਇੱਥੋਂ ਆਲੇ ਦੁਆਲੇ ਦਾ ਨਜ਼ਾਰਾ ਦੇਖ ਸਕਦੇ ਆ, ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ, ਹਰੀਆਂ ਭਰੀਆਂ ਗੱਬੇ ਸੰਘਣਾ ਜੰਗਲ। ਇਸ ਜੰਗਲ ਦੇ ਵਿੱਚ ਸਤੀ ਮਾਤਾ ਦਾ ਮੰਦਿਰ ਵੀ ਬਣਾ ਦਿੱਤਾ ਗਿਆ ਆ ਤੇ ਉਹਦੀ ਵੀ ਤੁਹਾਨੂੰ ਅਸੀਂ ਪੂਰੀ ਹਿਸਟਰੀ, ਇਤਿਹਾਸ ਥੱਲੇ ਜਾ ਕੇ ਦੱਸਾਂਗੇ ਤੇ ਨਾਲੇ ਦੇਖਦੇ ਆ ਸਾਨੂੰ ਇਸ ਜਗ੍ਹਾ ਕੌਣ ਮਿਲਦਾ ਆ। ਤੇ ਇਸ ਤਰ੍ਹਾਂ ਦਾ ਰਸਤਾ ਆ, ਤੁਸੀਂ ਦੇਖ ਲਓ, ਪਗਡੰਡੀ ਟੈਪ ਆ, ਜਿਹੜਾ ਮੀਂਹ ਕਰਕੇ ਸਾਰਾ ਐਨ ਖਤਮ ਹੋ ਗਿਆ ਆ। ਪੈਰ ਦੇਖ ਦੇਖ ਸਾਨੂੰ ਰੱਖਣਾ ਪੈਣਾ ਆ। ਤੇ ਤੁਸੀਂ ਵੀ ਜੇ ਇਸ ਜਗ੍ਹਾ ਆਉਂਦੇ ਆ ਤਾਂ ਕਿਸੇ ਨੂੰ ਜ਼ਰੂਰ ਨਾਲ ਲੈ ਕੇ ਆਇਓ, ਪਿੰਡ ਵਾਲੇ ਨੂੰ। ਇਹਦੀ ਲੋਕੇਸ਼ਨ ਅਸੀਂ ਤੁਹਾਨੂੰ ਜਾਂਦੇ ਜਾਂਦੇ ਸਾਰੀ ਦੱਸ ਦਿੰਦੇ ਆ। ਤੁਸੀਂ ਜਦੋਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਰੋਡ ਤੇ ਜਾਂਦੇ ਆ ਤਾਂ ਅੱਗੇ ਆ ਕੇ ਗਗਰੇਟ ਆਉਂਦਾ ਆ। ਗਗਰੇਟ ਤੋਂ ਤੁਸੀਂ ਬਿਲਕੁਲ ਲੈਫਟ ਹੈਂਡ ਨੂੰ ਮੁੜ ਪੈਣਾ ਆ, ਦੌਲਤਪੁਰ ਆਉਂਦਾ ਆ ਤੇ ਦੌਲਤਪੁਰ ਤੋਂ ਸਿਰਫ ਚਾਰ ਕਿਲੋਮੀਟਰ ਇਹ ਜੰਗਲ ਪੈ ਜਾਂਦਾ ਆ ਤੇ ਸੱਜੇ ਪਾਸੇ himachal ਆ ਤੇ ਖੱਬੇ ਪਾਸੇ ਪੰਜਾਬ ਦੇ ਪਿੰਡ ਆ।
ਇਹ ਰਸਤਾ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਆ ਆਲੇ ਦੁਆਲੇ ਪੰਛੀਆਂ ਦੀਆਂ ਆਵਾਜ਼ਾਂ ਕਿੰਨੀਆਂ ਵਧੀਆ ਲੱਗਦੀਆਂ ਪਈਆਂ ਆ। ਜਿਨ੍ਹਾਂ ਨੂੰ ਕੁਦਰਤ ਦੇ ਨਾਲ ਪਿਆਰ ਆ, ਉਹਨਾਂ ਵਾਸਤੇ ਤਾਂ ਇਹ ਜੰਗਲ ਸਵਰਗ ਆ। ਕਿੰਨੀ ਸ਼ਾਂਤੀ ਆ, ਇੱਥੇ ਆ ਕੇ ਪਤਾ ਚੱਲਦਾ ਆ। ਇੱਕ ਤਰ੍ਹਾਂ ਤੁਸੀਂ ਦੇਖ ਲਓ ਪੂਰੀ ਖਾਈ ਆ ਇਹ, ਦੋਨੋਂ ਪਾਸੇ ਉੱਚੀਆਂ ਉੱਚੀਆਂ ਇਹ ਪਹਾੜੀਆਂ ਤੇ ਗੱਭੇ ਇਸ ਤਰ੍ਹਾਂ ਦਾ ਰਸਤਾ। ਅੱਗੇ ਅੱਗੇ ਹੋਰ ਵੀ ਡੂੰਘੀ ਖਾਈ ਆ ਗਈ ਆ। ਜੇ ਦੇਖਣਾ ਹੋਵੇ ਤਾਂ ਇੱਕ ਪਹਾੜੀ ਦੇ ਵਿੱਚੋਂ ਹੀ ਇਹ ਰਸਤਾ ਕੱਢਿਆ ਹੋਇਆ, ਦੇਖ ਲਓ ਤੁਸੀਂ। ਇੱਧਰ ਵੀ ਕਿੰਨਾ ਉੱਚਾ ਆ ਤੇ ਇੱਧਰ ਵੀ ਕਿੰਨਾ ਉੱਚਾ ਆ, ਤੇ ਗੱਭੇ ਇਸ ਤਰ੍ਹਾਂ ਦਾ ਮਾਹੌਲ ਆ। ਇੱਦਾਂ ਲੱਗਦਾ ਪਿਆ ਕਿ ਜਦੋਂ ਬਰਸਾਤਾਂ ਹੁੰਦੀਆਂ ਹੋਣਗੀਆਂ ਤਾਂ ਪਾਣੀ ਦੇਖ ਲਓ ਇਹਨਾਂ ਵਿੱਚੋਂ ਕਿੰਨਾ ਤੇਜ਼ ਵਗਦਾ ਹੋਊਗਾ। ਜੇ ਤੁਸੀਂ ਵੀ ਇਸ ਜਗ੍ਹਾ ਨੂੰ ਦੇਖਣਾ ਚਾਹੁੰਦੇ ਆ ਤਾਂ ਇਹ ਮੌਸਮ ਵਧੀਆ ਆ, ਬਰਸਾਤਾਂ ਵਿੱਚ ਤਾਂ ਫਿਰ ਭੁੱਲ ਕੇ ਨਾ ਸੋਚਿਓ ਇੱਥੇ ਆਉਣ ਬਾਰੇ। ਵਾਹ ਵੀ ਵਾਹ, ਰਸਤੇ ਦੇ ਵਿੱਚ ਭੁਲੇਖੇ ਪੈਂਦੇ ਆ। ਇੱਕ ਪਗਡੰਡੀ ਟਾਈਪ ਦੇਖ ਲਓ, ਰਸਤਾ ਇੱਧਰ ਨੂੰ ਜਾ ਰਿਹਾ ਆ ਤੇ ਇੱਕ ਇੱਧਰ ਨੂੰ ਆ ਰਿਹਾ ਆ, ਤੇ ਅਸੀਂ ਇਸ ਰਸਤੇ ਅੱਗੇ ਨੂੰ ਵੱਧਦੇ ਆ। ਸਾਨੂੰ ਇਹ ਗਾਈਆਂ ਮਿਲੀਆਂ, ਇਹ ਮੰਦਿਰ ਦੀਆਂ ਲੱਗਦੀਆਂ, ਜਿਹੜਾ ਇੱਥੇ ਸਤੀ ਮਾਤਾ ਦਾ ਬਣਿਆ ਹੋਇਆ। ਮਾਤੇ ਨੰਗਲਾਂ ਦੇ ਇੱਥੇ ਖੜੀ ਰਹਿ। ਖੱਡ ਆ ਗਈ ਆ। ਦੇਖ ਲਓ, ਜਦੋਂ ਅਸੀਂ ਜੰਗਲ ਪਾਰ ਕਰਦੇ ਆ ਤਾਂ ਅੱਗੇ ਇਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਆ। ਪਾਣੀ ਕਾਫੀ ਤੇਜ਼ ਆ ਜਿਹੜਾ ਵਗਦਾ ਪਿਆ ਆ। ਹੁਣ ਸਾਨੂੰ ਖੱਡੋ ਖੱਡ ਚੱਲ ਕੇ ਉਸ ਮੰਦਰ ਤੱਕ ਪਹੁੰਚਣਾ ਪੈਣਾ ਆ ਤੇ ਉਸ ਪਹਾੜ ਤੱਕ ਜਿੱਥੋਂ ਸੰਧੂਰ ਨਿਕਲਦਾ ਆ। ਅਸੀਂ ਕਾਫੀ ਹੈਰਾਨ ਹੋਏ ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਪਹਾੜੀ ਵਿੱਚੋਂ ਸਦੀਆਂ ਤੋਂ ਸੰਧੂਰ ਨਿਕਲਦਾ ਆ ਰਿਹਾ ਆ। ਉੜਨੇ ਸੱਪ ਤਾਂ ਅਸੀਂ ਕਿਸੇ ਸਮੇਂ ਸੁਣਦੇ ਹੁੰਦੇ ਸੀ ਸਿਆਣਿਆਂ ਕੋ ਕਿ ਉੜਨੇ ਸੱਪ ਵੀ ਹੁੰਦੇ ਆ, ਤੇ ਪਰ ਕਦੀ ਦੇਖੇ ਨਹੀਂ ਸੀਗੇ। ਹੁਣ ਤਾਂ ਅੱਗੇ ਅੱਗੇ ਬਹੁਤ ਉੱਚੀਆਂ ਉੱਚੀਆਂ ਪਹਾੜੀਆਂ ਦਿਖਾਈ ਦੇਣ ਲੱਗੀਆਂ ਆ। ਪਹਾੜੀਆਂ ਦੇ ਉੱਪਰ ਕਿੱਡੇ ਵੱਡੇ ਵੱਡੇ ਦਰਖਤ ਲੱਗੇ ਹੋਏ ਆ ਕਿਨਾਰਿਆਂ ਤੇ। ਵਧੀਆ ਲੱਗਦਾ ਜਦੋਂ ਇਸ ਪਾਣੀ ਦੇ ਵਿੱਚ ਅਸੀਂ ਪੈਰ ਰੱਖਦੇ ਆ।
ਇੱਕ ਪਾਣੀ ਦੀ ਆਵਾਜ਼ ਦਿਲ ਨੂੰ ਛੂੰਹਦੀ ਆ ਜਦੋਂ ਪੱਥਰਾਂ ਦੇ ਵਿੱਚੋਂ ਪਾਣੀ ਲੰਘ ਲੰਘ ਅੱਗੇ ਜਾ ਰਿਹਾ ਆ। ਇੱਧਰ ਵੀ ਦੇਖ ਲਓ ਕਿੰਨਾ ਸੰਘਣਾ ਜੰਗਲ ਆ। ਸੇਮ ਇਸੇ ਤਰ੍ਹਾਂ ਤੁਸੀਂ ਇੱਧਰ ਦੇਖੋ, ਪਰ ਇੱਧਰ ਪਹਾੜੀ ਬਹੁਤ ਉੱਚੀ ਆ। ਲੱਗਦਾ ਅਸੀਂ ਉਸ ਜੰਗਲ ਦੇ ਬਿਲਕੁਲ ਕੋਲ ਪਹੁੰਚ ਗਏ ਆ ਜਿੱਥੇ ਪਹਾੜ ਵਿੱਚੋਂ ਸੰਧੂਰ ਨਿਕਲਦਾ ਆ, ਰਿਸਦਾ ਆ। ਝੰਡੇ ਲੱਗੇ ਹੋਏ ਮਾਤਾ ਦੇ ਦਰਬਾਰ ਦੇ। ਲੋ ਆਖਰ ਅਸੀਂ ਪਹੁੰਚੇ ਗਏ ਆ। ਆਹ ਪੌੜੀਆਂ ਜਾ ਰਹੀਆਂ ਉੱਪਰ ਨੂੰ। ਬਹੁਤ ਸ਼ਾਂਤ ਜਗ੍ਹਾ ਆ, ਤੁਹਾਨੂੰ ਵੀ ਇੱਥੇ ਆ ਕੇ ਬਹੁਤ ਵਧੀਆ ਲੱਗਣ ਵਾਲਾ ਆ। ਬੂਟ ਲਾ ਲਈਏ। ਹੁਣ ਅਸੀਂ ਤੁਹਾਨੂੰ ਮਾਤਾ ਦੇ ਦਰਬਾਰ ਦੇ ਆਲੇ ਦੁਆਲੇ ਦਾ ਸਾਰਾ ਦ੍ਰਿਸ਼ ਦਿਖਾ ਦਈਏ। ਕਿੰਨਾ ਘਣਾ ਜੰਗਲ ਆ, ਬਰਮੀ ਬਣੀ ਹੋਈ ਆ, ਕਾਫੀ ਪੁਰਾਣੀ ਲੱਗਦੀ, ਉੱਚੀ ਦੇਖੋ ਕਿੰਨੀ ਆ। ਧੂਫ ਚੱਲਦੀ ਪਈ ਆ, ਲੋਕਾਂ ਦੀ ਕਾਫੀ ਸ਼ਰਧਾ ਆ। ਤੇ ਉੱਪਰੋਂ ਦੇਖ ਲਓ ਇਸ ਤਰ੍ਹਾਂ ਦਾ ਬਣਿਆ ਹੋਇਆ ਆ। ਹੁਣ ਤੁਹਾਨੂੰ ਮਾਤਾ ਦੇ ਦਰਸ਼ਨ ਕਰਵਾਉਂਦੇ ਆ। ਰਾਮ ਰਾਮ ਜੀ।
ਜੈ ਮਾਤਾ ਦੀ ਸਰ।
ਤੁਸੀਂ ਮਾਤਾ ਦੇ ਪਿੰਡੀ ਸਰੂਪ ਦੇ ਦਰਸ਼ਨ ਕਰ ਸਕਦੇ ਆ। ਤੇ ਸਤੀ ਮਾਤਾ ਦਾ ਮੰਦਿਰ ਹੈ ਜੀ,
ਸਤੀ ਮਾਤਾ ਦਾ ਮੰਦਰ ਹੀ ਬੋਲਿਆ ਜਾਂਦਾ ਜੀ।
ਜਿਹੜਾ ਪਹਾੜ ਵਿੱਚੋਂ ਸੰਦੂਰ ਨਿਕਲਦਾ ਆ, ਬਿਲਕੁਲ ਸਾਹਮਣੇ ਆ ਨਾ ਜੀ।
ਉਹ ਸਾਹਮਣੇ ਥੱਲੇ ਆ।
ਅਸੀਂ ਬੜੇ ਹੈਰਾਨ ਹੋਏ ਜੀ ਸੁਣ ਕੇ। ਦੇਖ ਲਓ ਨਾ ਜੀ, ਕਹਿੰਦੇ ਕਿ ਕਿੰਨਾ ਟਾਈਮ ਵੈਸੇ ਤੁਹਾਨੂੰ ਨਿਕਲਦੇ, ਮਤਲਬ ਸਦੀਆਂ ਹੋ ਗਈਆਂ ਕਹਿੰਦੇ ਨਿਕਲਦੇ ਨੂੰ।
ਅਸੀਂ ਦੱਸਿਆ ਨਹੀਂ ਵੀ ਸਾਡੇ ਹੋਸ਼ ਤੇ ਪਹਿਲੇ ਸੀ।
ਠੀਕ ਆ ਜੀ।
ਜੀਭ ਵੀ ਚੜਾਉਂਦੇ, ਅੱਖ ਵੀ ਚੜਾਉਂਦੇ ਲੋਕੀ।
ਅੱਛਾ, ਇੱਥੇ ਆ ਗਏ। ਤੇ ਉਹਦਾ ਕੀ ਕਾਰਨ ਜੀ, ਥੋੜ੍ਹਾ ਦੱਸੋ।
ਥਥਲਾਉਂਦੀ ਜੀਭ ਜਿਹਦੀ, ਮਤਲਬ ਸਾਫ਼ ਜੀਭ ਨਹੀਂ ਬੋਲਦੀ।
ਠੀਕ ਆ ਜੀ।
ਮੱਥਾ ਟੇਕ ਕੇ ਜਾਂਦੇ, ਸੁੱਖਣ ਸੁੱਖ ਕੇ ਜਾਂਦੇ,
ਅੱਛਾ, ਉਹ ਪੂਰੀ ਹੋ ਜਾਂਦੀ, ਠੀਕ ਹੋ ਜਾਂਦੀ ਹੈ ਜੀ।
ਪੂਰੇ ਹੋ ਜਾਂਦੇ।
ਤੇ ਅੱਖ
ਅੱਖ ਦਾ ਵੀ ਇੱਦਾਂ ਹੀ ਹੈ।
ਜਿਨ੍ਹਾਂ ਦੀ ਮਤਲਬ ਨਿਗਾਹ ਘੱਟ ਆ ਤੇ ਉਹ ਇੱਥੇ ਜੇ ਆ ਗਏ, ਮਤਲਬ ਕਾਹਦੀ ਅੱਖ ਚਾਂਦੀ ਵਗੈਰਾ ਦੀ ਚੜਾਉਣ ਨੂੰ ਜੀ ਹੁੰਦਾ ਜੀ ਕੀ?
ਆਹ ਚਾਂਦੀ ਚੜਾਉਂਦੇ ਤਾਂ ਲੋਕੀ ਚਾਂਦੀ ਦੇ ਨੇ।
ਚਾਂਦੀ ਦੇ ਚੜਾਉਂਦੇ ਆ, ਠੀਕ ਹੈ ਜੀ।
ਇਹ ਜੀਭ ਵੀ ਚਾਂਦੀ ਚੜਾਉਂਦੇ ਆ, ਦੇਖੋ ਨਾ ਇਹ ਇਹ ਚੜਾਈ
ਜਿੱਦਾਂ ਇਹ ਕਹਿ ਰਹੇ ਆ, ਤੁਸੀਂ ਦੇਖ ਸਕਦੇ ਆ ਜੀਭ ਚਾਂਦੀ ਦੀ, ਅੱਖ ਚਾਂਦੀ ਦੀ, ਇਸ ਤਰ੍ਹਾਂ ਲੋਕ ਆ ਕੇ ਇੱਥੇ ਚੜਾਉਂਦੇ ਆ, ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਮਾਤਾ ਦੀ ਬਹੁਤ ਜ਼ਿਆਦਾ ਮਾਨਤਾ ਆ, ਬਹੁਤ ਦੁਨੀਆ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੇ ਆ। ਜੰਗਲ ਦੇ ਵਿੱਚ ਮਾਤਾ ਦਾ ਦਰਬਾਰ ਆ। ਸਾਨੂੰ ਦੱਸਿਓ ਜੀ ਕਿਹੜੀ ਪਹਾੜੀ ਆ ਜਿੱਥੋਂ ਸੰਧੂਰ ਨਿਕਲਦਾ ਆ?
ਸਾਹਮਣੇ ਸਰ,
ਬਿਲਕੁਲ ਸਾਹਮਣੇ ਪਹਾੜੀ, ਤੇ ਬਿਲਕੁਲ ਸਾਹਮਣੇ ਪਹਾੜੀ ਆ ਜਿੱਥੋਂ ਸਦੀਆਂ ਤੋਂ ਸੰਧੂਰ ਨਿਕਲਦਾ ਆ ਰਿਹਾ ਆ।
ਹਾਂਜੀ।
ਦਿਖਾਲਦੇ ਆ ਤੁਹਾਨੂੰ, ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਇਸ ਤੋਂ ਬਾਅਦ ਅਸੀਂ ਤੁਹਾਨੂੰ ਪਿੰਡ ਲੈ ਕੇ ਚੱਲਣਾ ਆ ਜਿਸ ਪਿੰਡ ਦੇ ਵਿੱਚ ਇਹ ਜੰਗਲ ਪੈਂਦਾ ਆ। ਕਿੰਨੀ ਉੱਚੀ ਪਹਾੜੀ ਆ ਜਿਹੜੀ ਦਰਖਤਾਂ ਨਾਲ ਭਰੀ ਪਈ ਆ। ਲੱਗਦਾ ਇਹ ਖੱਡ ਚੱਲਦੀ ਰਹਿੰਦੀ ਆ ਹਰ ਸੀਜ਼ਨ ਦੇ ਵਿੱਚ। ਪਾਣੀ ਵੀ ਬਰਫ਼ ਵਰਗਾ ਠੰਡਾ ਇਹਦਾ। ਵਾਹ ਵੀ ਵਾਹ, ਦੇਖ ਲਓ ਤੁਸੀਂ ਸਾਡੇ ਪੰਜਾਬ ਦੇ ਕੋਲ ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ ਆ, ਕਿੰਨੇ ਸੰਘਣੇ ਜੰਗਲ ਆ ਜਿੱਥੇ ਇਸ ਤਰ੍ਹਾਂ ਦੇ ਰਹੱਸ ਛੁਪੇ ਹੋਏ ਆ। ਕੋਈ ਸੋਚ ਸਕਦਾ ਆ ਕਿ ਇਸ ਤਰ੍ਹਾਂ ਹੋ ਸਕਦਾ ਆ? ਪਹਾੜੀ ਵਿੱਚ ਸਦੀਆਂ ਤੋਂ ਸੰਧੂਰ ਰਿਸਦਾ ਆ ਰਿਹਾ, ਨਿਕਲਦਾ ਆ ਰਿਹਾ ਆ। ਤੇ ਤੁਸੀਂ ਸਾਹਮਣੇ ਦੇਖ ਸਕਦੇ ਆ, ਕਹਿੰਦੇ ਕਿ ਜਦੋਂ ਇੱਥੇ ਮੇਲਾ ਹੁੰਦਾ ਆ ਉਦੋਂ ਹੋਰ ਵੀ ਜ਼ਿਆਦਾ ਸੰਧੂਰ ਨਿਕਲਦਾ ਆ, ਕਿਉਂਕਿ ਹਰ ਸ਼ਰਧਾਲੂ ਆ ਕੇ ਇੱਥੇ ਤਿਲਕ ਲਾਉਂਦਾ ਆ ਇਸ ਸੰਧੂਰ ਦਾ। ਕੋਲ ਤੁਸੀਂ ਦੇਖ ਸਕਦੇ ਆ ਮੂਰਤੀਆਂ ਪਈਆਂ ਹੋਈਆਂ ਧਾਰਮਿਕ।
ਸੰਧੂਰ ਕਦੀ ਕਦੀ ਦਾ ਕਹਿੰਦੇ ਇੰਨਾ ਤੇਜ਼ ਨਿਕਲਣਾ ਸ਼ੁਰੂ ਹੋ ਜਾਂਦਾ ਆ ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਬਹੁਤ ਸ਼ਰਧਾਲੂ ਸੰਧੂਰ ਲਾਉਣ ਵਾਸਤੇ ਲੈ ਕੇ ਵੀ ਜਾਂਦੇ ਆ। ਤੇ ਹੁਣ ਅਸੀਂ ਤੁਹਾਨੂੰ ਇੱਕ ਵਾਰ ਲਾ ਕੇ ਦਿਖਾ ਦਈਏ। ਆ ਤੁਸੀਂ ਦੇਖ ਸਕਦੇ ਆ, ਉੱਪਰੋਂ ਵੀ ਨਿਕਲ ਰਿਹਾ, ਇਧਰਲੇ ਪਾਸੇ ਤੋਂ ਵੀ, ਇਧਰੋਂ ਜ਼ਿਆਦਾ ਨਿਕਲਦਾ ਪਿਆ ਆ। ਤੇ ਕੈਮਰਾ ਥੋੜਾ ਜਿਹਾ ਘੁਮਾ ਕੇ ਲਾਗੇ ਕਰਕੇ ਤੁਹਾਨੂੰ ਦਿਖਾ ਦਈਏ। ਤੁਸੀਂ ਦੇਖੋ ਉੱਪਰੋਂ ਸੰਦੂਰੇ ਸੰਧੂਰ ਆ ਰਿਹਾ ਆ ਤੇ ਇਸੇ ਤਰ੍ਹਾਂ ਥੱਲਿਓਂ। ਪਰਮਾਤਮਾ ਦਾ ਕੋਈ ਭੇਦ ਨਹੀਂ ਹੈਗਾ, ਉਹਦੇ ਰੰਗ ਉਹੀ ਜਾਣਦਾ ਆ। ਸੰਧੂਰੇ ਸੰਧੂਰ ਆ, ਦੇਖ ਲਓ। ਤੁਸੀਂ ਉਂਗਲ ਲਾਓਗੇ ਤੁਹਾਡੀ ਉਂਗਲ ਭਰ ਜਾਊਗੀ। ਫੁੱਲ ਵੀ ਚੜਾਏ ਹੋਏ ਆ। ਇਸ ਜਗ੍ਹਾ ਨੂੰ ਲੋਕ ਪੂਜਦੇ ਆ, ਇਸੇ ਕਰਕੇ ਅਸੀਂ ਵੀ ਨੰਗੇ ਪੈਰੀ ਆਏ ਆ। ਤੁਸੀਂ ਦੇਖ ਸਕਦੇ ਆ। ਤੇ ਤੁਸੀਂ ਵੀ ਜੇ ਮੇਰੇ ਭਰਾ ਭੈਣ ਇਹ ਜਗ੍ਹਾ ਦੇਖਣ ਆਉਂਦੇ ਆ ਤਾਂ ਇਸ ਜਗ੍ਹਾ ਬੂਟ ਵਗੈਰਾ ਪਾ ਕੇ ਨਹੀਂ ਆਉਣਾ। ਜੋ ਇੱਥੇ ਆ ਕੇ ਸਾਨੂੰ ਸੁਣਨ ਨੂੰ ਮਿਲਦਾ ਪਿਆ ਕਿ ਕਾਫੀ ਸਖਤ ਜਗ੍ਹਾ ਆ, ਇਸ ਕਰਕੇ ਅਸੀਂ ਪਹਿਲੇ ਹੀ ਤੁਹਾਨੂੰ ਦੱਸ ਦਈਏ। ਦੇਖੋ ਤਾਂ ਕਿੰਨੀ ਸ਼ਾਂਤਮਈ, ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਤੁਹਾਨੂੰ, ਜਗ੍ਹਾ ਆ ਇਹ। ਚਲੋ ਹੁਣ ਪਿੰਡ ਵੱਲ ਨੂੰ ਵੱਧਦੇ ਆ ਤੇ ਉੱਥੇ ਜਾ ਕੇ ਵੀ ਲੋਕਾਂ ਤੋਂ ਪੁੱਛਦੇ ਆ ਇਸ ਜਗ੍ਹਾ ਦਾ ਇਤਿਹਾਸ। ਅਸੀਂ ਬੇੜੇ ਪਿੰਡ ਵਿੱਚ ਅੰਕਲ ਉਹਨਾਂ ਦੇ ਕੋਲ ਪਹੁੰਚੇ ਆ। ਨਮਸਤੇ ਜੀ। ਅਸੀਂ ਦੇਖਿਆ ਜੀ ਮਾਤਾ ਦਾ ਇਤਿਹਾਸ ਬਹੁਤ ਪੁਰਾਣਾ ਆ ਤੇ ਬਹੁਤ ਲੋਕਾਂ ਦੀ ਸ਼ਰਧਾ ਆ ਤੇ ਇੱਕ ਹੈਰਾਨ ਕਰ ਦੇਣ ਵਾਲਾ ਵੀ ਆ।
ਹੂੰ ਹਾਂਜੀ ਹਾਂ ਹਾਂਜੀ।
ਤੇ ਸਾਡੇ ਦਰਸ਼ਕਾਂ ਨੂੰ ਸਾਰਾ ਇਤਿਹਾਸ ਦੱਸੋ ਜੀ ਮਾਤਾ ਦਾ।
ਅੱਛਾ ਜੀ, ਇਹ ਇਸ ਤਰ੍ਹਾਂ ਹੈ ਕਿ ਰਾਣੀਆਂ ਦੀ ਬਰਾਤ ਆਈ ਸੀ।
ਠੀਕ ਹੈ ਜੀ।
ਇੱਥੋਂ ਜਦੋਂ ਕੋਈ ਸੜਕ ਨਹੀਂ ਸੀ, ਕੁਛ ਨਹੀਂ ਥਾ, ਖਾਲੀ ਪੈਦਲ ਜਾਣ ਵਾਲੀ ਗੱਲ, ਤੋ ਇਹ ਖੱਡ ਦੇ ਰਸਤੇ ਪੈਦਲ ਜਾਂਦੇ।
ਠੀਕ।
ਤੇ ਉਹ ਬਰਾਤ ਜਿਹੜੇ ਵਾਪਸ ਵਿਆਹ ਕੇ ਵਾਪਸ ਆਈ ਹੈ ਤਾਂ ਇੱਥੇ ਇੱਕ ਗਵਾਲੂ ਥਾ, ਉਹ ਗਾਈਂ ਵਗੈਰਾ ਚਰਾਉਂਦਾ ਸੀ, ਬੱਕਰੀਆਂ ਚਰਾਉਂਦਾ ਤਾ ਉੱਪਰ ਬੈਠ ਕੇ।
ਅੱਛਾ ਜੀ।
ਉਹਨੇ ਬਰਾਤ ਵਾਲਿਆਂ ਨੂੰ ਬੋਲਿਆ ਕਿ ਇਹ ਬਰਾਤ ਜਾਣ ਵਾਲਿਓ, ਇਹ ਜਿਹੜੀ ਤੁਸੀਂ ਕੁੜੀ ਵਿਆਹ ਕੇ ਲਿਆਏ ਹੋ ਮੈਨੂੰ ਦੇ ਦਿਓ।
ਠੀਕ ਹੈ ਜੀ।
ਉਹਨਾਂ ਨੇ ਬੋਲਿਆ ਉੱਪਰੋਂ ਤੋਂ ਅਗਰ ਤੂੰ ਛਲਾਂਗ ਲਗਾ ਕੇ ਥੱਲੇ ਆ ਜਾਏਗਾ ਤਾਂ ਤੈਨੂੰ ਅਸੀਂ ਕੁੜੀ ਦੇ ਦਿਆਂਗੇ।
ਹੂੰ ਜੀ ਜੀ।
ਉਹਨੇ ਬੋਲਿਆ ਪਹਿਲੇ ਬਚਨ ਕਰੋ।
ਠੀਕ ਹੈ ਜੀ।
ਉਹਨਾਂ ਨੇ ਬਚਨ ਭਰਵਾਇਆ ਉਹਦੇ ਕੋਲੋਂ ਤੇ ਉਹਨੇ ਸੰਕਲਪ ਕਰਵਾਉਣ ਤੋਂ ਬਾਅਦ ਉਹਨੇ ਛਲਾਂਗ ਲਗਾ ਦਿੱਤੀ, ਥੱਲੇ ਪੈ ਗਏ। ਉਹ ਲੇਟ ਗਿਆ। ਉਹਨੇ ਸੋਚਿਆ ਕਿ ਮਰ ਗਿਆ ਹੈ।
ਠੀਕ ਹੈ। ਹੂੰ।
ਹੱਥ ਪੈਰ ਦੇਖੇ, ਉਹਨੇ ਸੋਚਿਆ ਕਿ ਇਹ ਖਤਮ ਹੋ ਚੁੱਕਾ। ਉਹ ਬਰਾਤ ਬਾਅਦ ਕੁਛ ਦੇਰ ਵਿਚਾਰ ਵਿਚੂਰ ਕਰਨ ਤੋਂ ਬਰਾਤ ਡੋਲੀ ਚੱਕਣ ਲੱਗ ਪਏ। ਜਿਹੜੇ ਡੋਲੀ ਚੱਕ ਕੇ ਚੱਲੇ ਨਾ, ਪਹਿਲੇ ਤਾਂ ਉਹ ਚੱਕਣ ਚੁਕੂਆ ਨਾ, ਆਖਰ ਉਹਨਾਂ ਨੇ ਜ਼ੋਰ ਜ਼ਾਰ ਲਗਾ ਕੇ ਚੱਕੀ ਤੇ ਡੋਲੀ ਲੈ ਗਏ, ਲੇਕਿਨ ਵਿੱਚ ਲੜਕੀ ਨਹੀਂ ਸੀ।
ਲੜਕੀ ਨਹੀਂ ਸੀਗੀ, ਠੀਕ ਹੈ ਜੀ।
ਜਿਹੜੇ ਘਰੀ ਪਹੁੰਚੇ ਜਾ ਕੇ ਤਾਂ ਉਹਨੂੰ ਲੜਕੀ ਨਹੀਂ ਮਿਲੀ, ਉਹ ਉੱਥੇ ਖਾਲੀ ਡੋਲੀ ਲੈ ਕੇ ਗਏ। ਉਹ ਲੜਕੀ ਇੱਥੇ ਡੋਲੀ ਦੇ ਨਾਲ ਇੱਥੇ ਹੀ ਛਪਨ ਹੋ ਗਈ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਉਸ ਤੋਂ ਬਾਅਦ ਇਹਦੀ ਆਸਤੇ ਆਸਤੇ ਮਾਨਤਾ ਹੋਣ ਲੱਗ ਗਈ। ਇਹਦੇ ਵਿੱਚ ਤੇਰਾਂ ਕਾਸਟਾਂ ਹਨ ਜਿਹੜੀਆਂ ਇਸ ਮਾਤਾ ਨੂੰ ਮੰਨਦੀਆਂ।
ਠੀਕ ਹੈ। ਮੰਨਦੀਆਂ, ਠੀਕ ਹੈ ਜੀ।
ਮੇਨ ਜਿਹੜੀ ਹੈ ਉਹ ਰਾਣਿਆਂ ਦੀ ਹੈ, ਉਹਨਾਂ ਦੀ ਦੇਹਰੀ ਹੈ, ਕਿਉਂਕਿ ਉਹ ਵਿਆਹ ਕੇ ਉਹ ਲਿਆਏ ਸੀ।
ਰਾਣੀਆਂ ਦੀ ਹੈ, ਠੀਕ ਹੈ ਜੀ। ਉਹ ਲਿਆਏ ਸੀਗੇ, ਠੀਕ ਹੈ।
ਬਾਕੀ ਉਹਦੇ ਨਾਲ ਜਿਹੜੇ ਬਰਾਤ 'ਚ ਗਏ, ਪੰਡਿਤ ਵੀ ਜਾਂਦਾ ਹੈ, ਹੋਰ ਹਰ ਕਾਸਟ ਦੇ ਲੋਕੀ ਉਹਦੇ ਨਾਲ, ਨਾਈ ਵੀ ਜਾਂਦਾ ਹੁੰਦਾ ਸੀ ਵਾਲ ਕੱਟਣ ਵਾਲਾ।
ਹੂੰ। ਠੀਕ ਹੈ ਜੀ।
ਅਤੇ ਉਸ ਵੇਲੇ ਨਾਈ ਹੀ ਕਰੀਬ ਕਰੀਬ ਅੱਧਾ ਕੰਮ ਜਿਹੜਾ ਉਹ ਨਾਈ ਕਰਦਾ ਸੀ।
ਠੀਕ ਹੈ ਜੀ।
ਲੋਕਾਂ ਨੂੰ ਬੁਲਾਉਣਾ, ਇਨਵੀਟੇਸ਼ਨ ਦੇਣਾ, ਇਹ ਸਾਰੇ ਕੰਮ ਨਾਈ ਦੇ ਹੁੰਦੇ ਸੀ।
ਸਮਝ ਗਏ ਜੀ। ਠੀਕ ਹੈ ਜੀ।
ਅਤੇ ਉਹ ਤਾਂ ਕੰਪਲਸਰੀ ਥਾ, ਤਰਖਾਣ ਵੀ ਹੁੰਦਾ ਸੀ, ਪੰਡਿਤ ਵੀ ਹੁੰਦਾ ਸੀ।
ਠੀਕ ਹੈ ਜੀ।
ਇਸ ਤਰ੍ਹਾਂ ਤੇਰਾਂ ਕਾਸਟਾਂ ਜਿਹੜੇ ਜਿਹੜੇ ਉਹਦੇ ਵਿੱਚ ਗਏ ਸ਼ਾਮਲ ਹੋਈਆਂ ਸੀਆਂ, ਉਹ ਸਾਰਿਆਂ ਦੀ ਇੱਥੇ ਮਾਨਤ ਹੁੰਦੀ ਹੈ, ਸਭ ਨੂੰ ਇੱਥੇ ਮੱਥਾ ਟੇਕਣ ਪੈਂਦਾ।
ਮਤਲਬ ਕਰਦੀਆਂ ਹੈ। ਹਾਂਜੀ। ਮੰਨਦੇ ਸਮਝ ਗਏ। ਮੱਥਾ ਟੇਕਣਾ ਪੈਂਦਾ ਜੀ।
ਅਤੇ ਉਸ ਤੋਂ ਬਾਅਦ ਇਹ ਕਈ ਚਿਰਾਂ ਤੱਕ ਇੰਨਾ ਹੀ ਰਿਹਾ। ਫਿਰ ਬਾਅਦ 'ਚ ਛੋਟਾ ਜਿਹਾ ਮੰਦਰ ਬਣਿਆ, ਉੱਥੇ ਉਹ ਸਾਰੇ ਲੋਕ ਆਉਂਦੇ, ਕਰੀਬ ਦੋ ਢਾਈ ਹਜ਼ਾਰ ਬੰਦਾ
ਆਉਂਦਾ ਹੈ ਜੀ। ਮਾਤਾ ਨੂੰ ਸਤੀ ਮਾਤਾ ਦੇ ਨਾਂ ਨਾਲ ਬੁਲਾਉਂਦੇ ਆ ਨਾ ਜੀ।
ਖਾਣਾ ਖਾਂਦਾ। ਹਾਂ, ਸਤੀ ਮਾਂ, ਸਤੀ ਮਾਤਾ ਦੇ, ਕਿਉਂਕਿ ਉੱਥੇ ਸਤੀ ਹੋ ਗਈ, ਉਹ ਤਾਂ ਛਪਨ ਹੋ ਗਈ ਸੀ।
ਸਤੀ ਸਤੀ ਹੋ ਗਏ, ਲੋਪ ਹੋ ਗਏ, ਸ਼ਬਨ ਹੋ ਗਏ ਸੀਗੇ।
ਹਾਂਜੀ,
ਤੇ ਸਾਹਮਣੇ ਜਿਹੜੀ ਪਹਾੜੀ ਹੈ ਜੀ, ਉਹਦੇ ਵਿੱਚੋਂ
ਪਹਾੜੀ ਉਹਦੇ ਵਿੱਚੋਂ ਥੱਲੇ ਸੰਧੂਰ ਵਗਦਾ ਹੈ।
ਹਾਂ ਵਗਦਾ। ਅਸੀਂ ਬੜੇ ਹੈਰਾਨ ਹੋਏ ਜੀ ਦੇਖ ਕੇ ਕਿ ਸੰਦੂਰ ਦੇਖ ਲਓ ਤੁਸੀਂ ਕਿੱਦਾਂ ਵਗਦਾ ਪਿਆ ਹੈ ਜੀ।
ਹਾਂ ਹਾਂ, ਦੇਖੋ, ਮੱਥਾ ਟੇਕਣ ਤੋਂ ਬਾਅਦ ਔਰਤਾਂ ਜ਼ਿਆਦਾਤਰ ਉੱਥੇ, ਬੰਦੇ ਤਾਂ ਮੱਥਾ ਹੀ ਟੇਕਦੇ ਨੇ, ਲੇਕਿਨ ਔਰਤਾਂ ਉੱਥੇ ਸੰਧੂਰ ਲਗਾ ਕੇ ਜਾਂਦੀਆਂ।
ਠੀਕ ਹੈ ਜੀ। ਜਾਂਦੀਆਂ ਨੇ, ਠੀਕ ਹੈ ਜੀ।
ਇਹ ਹੈ ਕੋਈ ਲੰਬਾ ਚੌੜਾ ਇਤਿਹਾਸ ਨਹੀਂ ਹੈ, ਮਗਰ ਹੈ ਕਈ।
ਬਹੁਤ ਹੈਰਾਨ ਮਤਲਬ ਕਰਨ ਵਾਲੀ ਗੱਲ ਹੈ ਜੀ, ਜਿੱਦਾਂ ਸੰਧੂਰ ਨਿਕਲਦਾ ਪਿਆ ਨਾ, ਅਸੀਂ ਤਾਂ ਕਦੀ ਸੁਣਿਆ ਨਹੀਂ ਕਿਤੇ ਦੁਨੀਆ ਦੇ ਵਿੱਚ ਇਹ ਚੀਜ਼ ਹੈਗੀ ਆ, ਸੰਧੂਰ ਨਿਕਲਦਾ ਹੋਵੇ ਪਹਾੜੀ ਦੇ ਵਿੱਚੋਂ ਨਾ ਜੀ।
ਹਾਂਜੀ ਹਾਂ ਹਾਂ ਹਾਂ,
ਤੇ ਕਦੀ ਵੱਧਦਾ ਵੀ ਹੈ ਜੀ ਇਸ ਤੋਂ ਜ਼ਿਆਦਾ, ਜਿੱਦਾਂ ਹੁਣ ਨਿਕਲਦਾ ਪਿਆ ਜੀ?
ਬਸ ਨਹੀਂ, ਇੰਨਾ ਕੀ ਰਹਿੰਦਾ ਹੈ। ਲੇਕਿਨ ਜਦੋਂ ਦੇ ਉਹਨਾਂ ਨੇ ਵਿੱਚ ਥੱਲੇ ਮੰਦਰ ਜਿਹੜਾ ਬਣਿਆ, ਉਹਨਾਂ ਨੇ ਜਿਸ ਵੇਲੇ ਵਿੱਚ ਦੋ ਪਾਰਟ ਕਰਨਾ ਸ਼ੁਰੂ ਕੀਤੇ ਨਾ, ਉਸ ਤੋਂ ਬਾਅਦ ਸੰਧੂਰ ਦੀ ਕੁਆਂਟਿਟੀ ਜੋ ਹੈ ਘਟ ਗਈ ਹੈ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਘਟ ਗਈ ਆ ਉਹ ਤੋਂ ਬਾਅਦ, ਠੀਕ ਠੀਕ ਹੈ ਜੀ।
ਉਤਨੀ ਨਹੀਂ ਰਹੀ।
ਠੀਕ ਹੈ ਜੀ।
ਪਹਿਲਾਂ ਹੀ ਤੋਂ ਕੁਆਂਟਿਟੀ ਵੀ ਜ਼ਿਆਦਾ ਸੀ ਔਰ ਕਲਰ ਵੀ ਇੱਕਦਮ ਰੈੱਡ ਸੀ।
ਹੂੰ। ਰੈੱਡ ਸੀਗਾ, ਠੀਕ ਹੈ ਜੀ।
ਹੁਣ ਹਲਕਾ ਰੈੱਡ ਹੈ, ਜਿੱਦਾਂ ਹਨੂਮਾਨੀ ਸੰਧੂਰ ਹੁੰਦਾ, ਹੁਣ ਉਹ ਹੋ ਗਿਆ ਬਿਲਕੁਲ ਰੈੱਡ, ਮਹਿਰੂਨ ਕਲਰ ਚ ਆਉਂਦਾ ਸੀ ਇਹ।
ਹਾਂ, ਉਹ ਹੋ ਗਿਆ ਸੇਮ ਉਦਾਂ ਦਾ ਹੋ ਗਿਆ। ਅੱਛਾ, ਪਹਿਲਾਂ ਬਿਲਕੁਲ ਰੈੱਡ ਹੁੰਦਾ ਸੀ। ਪਹਿਲਾਂ ਆਉਂਦਾ ਹੁੰਦਾ ਸੀਗਾ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਦੇਖਦਿਆਂ ਨੂੰ ਜੀ ਤੁਸੀਂ?
ਮੈਨੂੰ ਦੇਖੋ ਜੀ, ਮੇਰੀ ਉਮਰ ਤਰੇਹਠਵਾਂ ਸਾਲ ਲੱਗਿਆ ਮੈਂ, ਤਕਰੀਬ ਢਾਈ ਤਿੰਨ ਸਾਲ ਤੋਂ ਅਸੀਂ ਉੱਥੇ, ਜਿਹੜਾ ਮੈਂ ਢਾਈ ਜਾਂ ਤਿੰਨ ਸਾਲ ਦਾ ਹੋਸ਼ ਵਿੱਚ, ਜਦੋਂ ਦਾ ਅਸੀਂ ਉੱਥੇ ਜਾਂਦੇ ਹਾਂ।
ਠੀਕ ਹੈ ਜੀ। ਅੱਛਾ ਜੀ।
ਉੱਥੇ ਸਾਡੇ ਖੇਤ ਹਨ ਉੱਪਰੀ ਉਹਦੇ ਨਾਲ।
ਠੀਕ ਹੈ ਜੀ।
ਹੁਣ ਤਾਂ ਖੇਤ ਵਗਦੇ ਨਹੀਂ, ਖਾਲੀ ਖੁੱਲ੍ਹਾ ਪਿਆ ਹੈ, ਲੇਕਿਨ ਉਸ ਵੇਲੇ ਖੇਤ ਵਗਦੇ ਸੀ, ਨਾਲ ਘਰਾਟ ਹੁੰਦਾ ਸੀ ਉਹਦੇ ਸਾਹਮਣੇ ਬਿਲਕੁਲ।
ਹੂੰ। ਠੀਕ ਹੈ ਜੀ।
ਅਤੇ ਉੱਥੇ ਅਸੀਂ ਘਰਾਟ 'ਚ ਵੀ ਜਾਂਦੇ ਦਾਣੇ ਦੂਣੇ ਪਿਆਉਣ ਵਾਸਤੇ ਆਖ ਵਿੱਚ।
ਹੂੰ ਹੂੰ।
ਅਤੇ ਉਸ ਵੇਲੇ ਅਸੀਂ ਤੇ ਦਾਣੇ ਕਿਆ ਭਲਾ ਪਿਆਣੇ, ਲੇਕਿਨ ਸਾਡੇ ਪਿਤਾ ਹੋਰੀ ਜਾਂਦੇ ਤੇ ਉਹਨਾਂ ਨਾਲ ਅਸੀਂ ਜਾਂਦੇ ਥੇ, ਕਿਉਂਕਿ
ਹੂੰ। ਮਤਲਬ ਤਿੰਨ ਤਿੰਨ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਤੁਸੀਂ ਸੰਧੂਰ ਨਿਕਲਦਾ ਪਹਾੜੀ ਵਿੱਚੋਂ।
ਹਾਂ ਸੀ ਨਹੀਂ, ਸੰਧੂਰ ਤਾਂ ਅਸੀਂ ਸ਼ੁਰੂ ਤੋਂ ਦਿਖਦੇ ਆਏ ਹਾਂ।
ਉਹੀ ਮੈਂ ਤਿੰਨ ਸਾਲ ਦੇ ਤੁਸੀਂ ਦੱਸਦੇ ਪਏ ਆ ਨਾ ਜਦੋਂ।
ਤਿੰਨ ਤਿੰਨ ਸਾਲ ਨਹੀਂ, ਤਿੰਨ ਸਾਲ ਦੀ ਉਮਰ ਸੀ ਮੇਰੀ, ਹਾਂ, ਜਦੋਂ ਤੋਂ ਦੇਖਦੇ ਆਏ ਹਾਂ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਹੋਰ ਜੰਗਲ ਦੇ ਵਿੱਚ ਮਤਲਬ ਅਸੀਂ ਦੇਖਿਆ ਕਾਫੀ ਸੰਘਣਾ ਜੀ, ਜਾਨਵਰ ਕਿਹੜੇ ਆ ਇੱਥੇ?
ਜੰਗਲ ਵਿੱਚ ਤਾਂ ਹਜ਼ਾਰਾਂ ਤਰ੍ਹਾਂ ਦੇ ਸੱਪ ਮਿਲ ਜਾਣੇ, ਲੇਕਿਨ ਹੋਰ ਜਾਨਵਰ ਵੀ ਹੈਗੇ, ਸਭ ਜਾਨਵਰ ਹੈਗੇ, ਬਾਘ ਵੀ ਹੈਗਾ।
ਹੂੰ, ਹੋਰ ਜਾਨਵਰ ਵਗੈਰਾ ਵੀ ਹੈਗੇ ਇੱਥੇ? ਠੀਕ ਹੈ ਜੀ।
ਹਾਂ, ਇਹ ਕੁੱਤੇ ਖਾ ਲਏ ਤਿੰਨ ਚਾਰ ਪਿਛਲੇ ਮਹੀਨੇ, ਹਾਂ, ਇੱਧਰੋਂ ਲੈ ਕੇ ਚਲੇ ਗਏ, ਗਾਈਆਂ ਖਾ ਲਈਆਂ ਲੋਕਾਂ ਦੀਆਂ।
ਅੱਛਾ ਜੀ। ਮਤਲਬ ਜਾਨਵਰ ਵਗੈਰਾ ਕਾਫੀ, ਲੈਪੜ ਵਗੈਰਾ ਹੋਊਗਾ, ਤੇਂਦੂਏ ਵਗੈਰਾ ਜੀ ਇੱਥੇ?
ਹਾਂ ਹਾਂ, ਤੇਂਦੂਆ ਹੈ।
ਅੱਛਾ, ਤੇਂਦੂਆ ਜ਼ਿਆਦਾ ਇੱਥੇ ਹੈ ਨਾ ਜੀ।
ਹਾਂ, ਤੇਂਦੂਆ ਗੌਰਮੈਂਟ ਨੇ ਛੱਡਿਆ ਹੈ।
ਅੱਛਾ ਜੀ। ਤੇ
ਉਹ ਹੈ, ਦੋ ਬੱਚੇ ਨੇ ਅਤੇ ਇੱਕ ਤੇਂਦੂਆ ਹੈ।
ਅੱਛਾ ਜੀ, ਹੋਰ ਕੋਈ ਜਾਨਵਰ ਇਸ ਤੋਂ ਇਲਾਵਾ ਖਤਰਨਾਕ?
ਹੋਰ ਜਾਨਵਰ ਸਾਰੇ ਹਨ, ਸਾਂਭਰ ਹੈ, ਨੀਲ ਗਾਏ ਹੈ, ਹੋਰ ਸੂਅਰ ਹਨ, ਸਿਆਂ ਵੀ ਹਨ।
ਹੂੰ, ਮਤਲਬ ਭਰਿਆ ਪਿਆ ਜੰਗਲ ਜੀ ਜਾਨਵਰਾਂ ਨਾਲ ਜੰਗਲ।
ਭਰਿਆ ਪਿਆ ਜੰਗਲ ਜਾਨਵਰਾਂ ਨਾਲ।
ਮਾਤਾ ਮਾਤਾ ਦੇ ਇੱਥੇ ਆ ਗਏ ਜੀ, ਕਿਹੜੀ ਕਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ ਲੋਕਾਂ ਦੀ?
ਹਮ ਲੋਕਾਂ ਦੀਆਂ ਜਿੱਥੋਂ ਜਿਹਦੀ ਜ਼ੁਬਾਨ ਨਹੀਂ ਚੱਲਦੀ, ਉਹ ਜ਼ੁਬਾਨ ਚਲੇਗੀ।
ਅੱਛਾ, ਜਿਹਦੀ ਮਤਲਬ ਜੀਭ ਜਿਹੜੀ ਆ ਕੰਮ ਨਹੀਂ ਕਰਦੀ।
ਹਾਂਜੀ, ਕੰਮ ਨਹੀਂ ਕਰਦੀ, ਉੱਥੇ ਮੱਥਾ ਟੇਕੋ ਅਤੇ ਚਾਂਦੀ ਦੀ ਜੀਭ ਚੜ੍ਹਾ ਦਿਓ।
ਅੱਛਾ ਜੀ, ਠੀਕ ਹੈ ਜੀ, ਉਹਦੀ ਆਵਾਜ਼ ਆ ਜਾਏਗੀ।
ਹਾਂਜੀ, ਅਗਰ ਜਿਹਦੀ ਅਗਰ ਸਮਰੱਥਾ ਨਹੀਂ ਹੈ ਚਾਂਦੀ 'ਚ ਚੜ੍ਹਾਉਣ ਦੀ, ਉੱਦਾਂ ਖਾਲੀ ਮੱਥਾ ਟੇਕੋ ਜੀ, ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਜ਼ੁਬਾਨ ਆ ਜਾਂਦੀ ਹੈ।
ਹਾਂ, ਠੀਕ ਹੈ ਜੀ, ਉਹਦੀ ਜ਼ੁਬਾਨ ਆ ਜਾਏਗੀ ਨਾ ਜੀ। ਤੇ
ਲੇਕਿਨ ਜਿਹੜੇ ਰਈਸ ਆਦਮੀ ਨਾ, ਉਹ ਚਾਂਦੀ ਦੀ ਜੀਭ ਵੀ ਚੜ੍ਹਾਉਂਦੇ ਨੇ, ਕਿਉਂ ਪਹਿਲਾਂ ਜਾ ਕੇ ਬੋਲਦੇ ਕਿ ਅਸੀਂ ਜੀਭ ਚੜ੍ਹਾਵਾਂਗੇ।
ਹਾਂ ਚੜਾਉਂਦੇ ਆ ਜੀ। ਹਾਂ
ਜਬ ਤੁਸੀਂ ਵਾਅਦਾ ਕੀਤਾ ਤਾਂ ਪੂਰਾ ਕਰਨਾ ਪੈਣਾ।
ਹਾਂਜੀ, ਅਸੀਂ ਦੇਖਿਆ ਜੀ ਚੜਾਈ ਹੋਈ ਹੈ ਜੀਭ ਉੱਥੇ ਨਾ ਜੀ।
ਇਹ ਹੈ। ਹਾਂ, ਚੜ੍ਹੀਆਂ ਹੋਈਆਂ ਜੀਭ।
ਤੇ ਅੱਖ ਅੱਖਾਂ ਬਾਰੇ ਵੀ ਦੱਸੋ, ਕਹਿੰਦੇ ਅੱਖਾਂ ਦੀ ਰੋਸ਼ਨੀ ਵੀ ਆਉਂਦੀ ਆ,
ਅੱਖਾਂ ਦੀ ਰੋਸ਼ਨੀ ਵੀ ਅਗਰ ਕਮਜ਼ੋਰ ਹੋਏ, ਮੱਥਾ ਟੇਕੇ ਤਾਂ ਹੋ ਪੂਰੀ ਹੋ ਜਾਂਦੀ।
ਪੂਰੀ ਹੁੰਦੀ ਆ। ਇੱਕ ਅਸੀਂ ਬਰਮੀ ਦੇਖੀ ਜੀ ਬਹੁਤ ਪੁਰਾਣੀ ਉੱਥੇ, ਉਹਦਾ ਵੀ ਥੋੜ੍ਹਾ ਦੱਸੋ ਸਾਨੂੰ।
ਹਾਂਜੀ, ਹਾਂ ਹੈ। ਬਾਮੀ ਜਿਹੜੀ ਹੈ ਉਹ ਪਹਿਲਾਂ ਨਹੀਂ ਸੀ, ਇਹ ਕਰੀਬ ਵੀਹ ਜਾਂ ਪੱਚੀ ਸਾਲ ਤੋਂ ਹੈ, ਉਸ ਤੋਂ ਪਹਿਲਾਂ ਨਹੀਂ ਸੀ।
ਅੱਛਾ ਜੀ, ਅੱਛਾ ਜੀ, ਬਰਮੀ ਹੈ, ਠੀਕ ਹੈ ਜੀ।
ਉਸ ਤੋਂ ਪਹਿਲਾਂ ਬਿਲਕੁਲ ਨਹੀਂ ਸੀ। ਇਤਨੀ ਇਤਨੀਆਂ ਹੁੰਦੀਆਂ ਸੀਗੀਆਂ ਜੋ ਬਰਸਾਤ ਨੂੰ
ਹਾਂਜੀ, ਹੁਣ ਤਾਂ ਬਹੁਤ ਵੱਡੀ ਹੋ ਗਈ ਹੈ ਨਾ ਜੀ।
ਰੁੜ ਜਾਂਦੀਆਂ, ਹੁਣ ਤਾਂ ਆਦਮੀ ਦੇ ਬਰਾਬਰ ਹੈ, ਵਿੱਚ ਸੁਰਾਖ ਵੀ ਹੈ ਹੁਣ।
ਹਾਂਜੀ ਹਾਂਜੀ ਹਾਂਜੀ। ਨਾਗ ਰਹਿੰਦਾ ਜੀ ਕੋਈ ਉੱਥੇ?
ਹਾਂ, ਇੱਥੇ ਨਾਗ ਹਾਂ, ਬਿਲਕੁਲ ਬਿਲ ਬਿਲ ਇਹ ਇੱਛਾਧਾਰੀ ਤਾਂ ਨਹੀਂ ਕਹਿ ਸਕਦੇ, ਜਾਂ ਹੋ ਵੀ ਸਕਦਾ, ਅਸੀਂ ਇਤਨੀ ਪਹਿਚਾਣ ਨਹੀਂ ਹੈ, ਪਰ ਇਤਨਾ ਮੋਟਾ ਹੈਗਾ।
ਅੱਛਾ, ਕਦੀ ਦੇਖਿਆ ਜੀ ਕਿੰਨਾ ਕਿੰਨਾ ਕੁ ਪੁਰਾਣਾ ਇੱਛਾਧਾਰੀ ਹੈ ਜਾਂ ਕਿੱਦਾਂ ਜੀ? ਕਿਉਂਕਿ ਬਰਮੀ ਬਹੁਤ ਵੱਡੀ ਹੈ ਜੀ। ਅੱਛਾ, ਐਡਾ ਮੋਟਾ ਨਾਗ ਹੈਗਾ ਆ ਵਿੱਚ ਉਹਦੇ,
ਹੈਗਾ ਹੈਗਾ ਔਰ ਲੰਬਾਈ ਵੀ ਕਰੀਬ ਦਸ ਗਿਆਰਾਂ ਫੁੱਟ ਦੇ ਲਗਭਗ,
ਬਹੁਤ ਭਾਰਾ ਆ ਨਾ ਜੀ।
ਇੰਨਾ ਉੱਚਾ ਖੜਾ ਹੋ ਜਾਂਦਾ ਇੱਦਾਂ, ਇੰਨਾ।
ਅੱਛਾ ਜੀ, ਕਦੀ ਦੇਖਿਆ ਵੀ ਕਿਸੇ ਨੇ ਪਿੰਡ ਵਾਲੇ ਨੇ ਜੀ?
ਹਾਂ, ਦੇਖ, ਹਾਂ, ਇਹ ਤਿੰਨ ਚਾਰ ਸਾਲ ਪਹਿਲੇ ਉੱਥੇ ਕਈ ਵਾਰ ਬਰਸਾਤ ਨੂੰ ਜਿਹੜਾ ਜਾੜੀ ਜੂੜੀਆਂ ਇਕੱਠੀਆਂ ਹੋ ਜਾਂਦੀਆਂ, ਝਾੜੀਆਂ ਵਗੈਰਾ, ਤਾਂ ਭੰਡਾਰਾ ਕਰਦੇ ਹਾਂ ਤਾਂ ਉਸ ਵੇਲੇ ਉਹਨੂੰ ਸਫਾਈ ਕਰਨਾ ਪੈਂਦਾ।
ਦੇਖਿਆ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਅਤੇ ਨਿਆਣੇ ਭੇਜੇ ਕਿਸੇ ਸਾਡੇ ਭਰਾ ਨੇ ਇੱਕ ਨੇ, ਖਤਮ ਹੋ ਗਿਆ ਵਿਚਾਰਾ ਚਾਰ ਮਹੀਨੇ ਪਹਿਲਾਂ, ਅਤੇ ਉਹਨੇ ਨਿਆਣੇ ਭੇਜੇ ਕਿ ਉੱਥੇ ਸਫਾਈ ਕਰਿ ਆਓ।
ਠੀਕ ਹੈ ਜੀ।
ਉਹਨਾਂ ਸਭ ਤੋਂ ਪਹਿਲਾਂ ਜਾ ਕੇ ਜਿੱਥੇ ਉਹ ਬੰਬੀ ਹੈ ਉੱਥੇ ਵੱਢਣ ਲੱਗ ਪਏ ਜਾ ਕੇ, ਕਹਿੰਦਾ ਉੱਥੇ ਸਭ ਬਾਹਰ ਆ ਗਿਆ ਨਾਗ ਉਹ, ਔਰ ਨਿਆਣੇ ਉੱਥੇ ਸੁੱਟ ਕੇ
ਹਾਂਜੀ, ਬਰਮੀ। ਅੱਛਾ ਜੀ। ਹੂੰ ਹੂੰ,
ਆਪਣਾ ਸਮਾਨ ਉੱਥੇ ਸਿੱਟ ਕੇ ਘਰਾਂ ਨੂੰ ਵਾਪਸ ਆ ਗਏ ਡਰਦੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਇਹ ਹੈ।
ਜੇ ਕਿਸੇ ਵੀ ਦਰਸ਼ਕ ਨੇ ਸਾਡੇ ਨੇ ਜੀ ਇੱਥੇ ਆਉਣਾ ਹੋਵੇ ਮਾਤਾ ਦੇ ਦਰਸ਼ਨ ਵਾਸਤੇ ਤਾਂ ਐਡਰੈਸ ਦੱਸੋ, ਲੋਕੇਸ਼ਨ ਦੱਸੋ ਪ੍ਰੋਪਰ।
ਹਾਂਜੀ, ਹੁਣ ਹੁਣ ਤਾਂ ਬਹੁਤ ਹੀ ਆਸਾਨ ਹੋ ਗਿਆ ਹੈ ਕਿ ਦੌਲਤਪੁਰ ਤੋਂ ਆਓ ਤੇ ਉੱਪਰ ਆ ਕੇ ਬੋਰਡ ਲੱਗਿਆ ਹੈ ਸਤੀ ਮਾਤਾ ਮੰਜਾਸਣ ਦੇਵੀ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਤੇ ਰਸਤਾ ਉਤਰਦਾ ਥੱਲੇ ਨੂੰ।
ਠੀਕ ਹੈ ਜੀ।
ਉਹ ਛੋਟਾ ਜਿਹਾ ਥੋੜੀ ਦੇਰ ਹੈ, ਬਾਕੀ ਫਿਰ ਖੱਡ ਆ ਜਾਏਗੀ ਅੱਗੇ। ਉਸ ਤੋਂ ਉੱਪਰ ਉੱਪਰੋਂ ਆਓ ਤਾਂ ਸੜਕ ਸਿੱਧੀ ਪਟੇੜ ਤੋਂ ਘੁੰਮ ਕੇ ਉਸ ਮੰਦਿਰ 'ਚ ਪਹੁੰਚੇ, ਉੱਥੇ ਤੱਕ ਪੱਕੀ ਸੜਕ ਬਣੀ ਹੈ।
ਠੀਕ ਹੈ ਜੀ। ਮੰਦਰ 'ਚ ਪਹੁੰਚਦੀ ਹੈ ਜੀ। ਠੀਕ ਹੈ, ਠੀਕ ਹੈ ਜੀ।
ਇਹ
ਚਲੋ, ਸਾਨੂੰ ਪਤਾ ਲੱਗਾ ਸੀਗਾ ਜੀ, ਅਸੀਂ ਕਿਹਾ ਦੇਖ ਕੇ ਆਈਏ ਜਾ ਕੇ।
ਹਾਂਜੀ।
ਬਹੁਤ ਵਧੀਆ ਡਿਟੇਲ ਦੇ ਵਿੱਚ ਤੁਸੀਂ ਸਾਨੂੰ ਦੱਸਿਆ ਤੇ ਤੁਸੀਂ ਸਾਰੇ ਭਰਾ ਭੈਣਾਂ ਨੇ ਸੁਣੇ ਲਿਆ ਆ ਕਿ ਮਾਤਾ ਦੀ ਕਿੰਨੀ ਸੱਤਿਆ ਆ। ਬਹੁਤ ਦੁਨੀਆ ਦੂਰੋਂ ਦੂਰੋਂ ਆਉਂਦੀ ਆ ਜਿਨ੍ਹਾਂ ਨੂੰ ਇਸ ਜਗ੍ਹਾ ਬਾਰੇ ਪਤਾ ਆ। ਤੇ ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਧੰਨਵਾਦ।